ਇਹ ਭਾਜੀ ਮੇਰੇ ਨਾਲ ਤਾਂ ਤੁਸੀਂ ਬੜੀ ਵੀਡੀਓ ਵਾਇਰਲ ਹੋਈ ਆ, ਤੁਸੀਂ ਸਾਰਿਆਂ ਨੂੰ ਪਤਾ ਕਿ ਕਿੱਦਾਂ ਇਹਨਾਂ ਨੇ ਗੁੰਡਾਗਰਦੀ ਕੀਤੀ ਆ। ਉਸ ਦੇ ਬਾਵਜੂਦ ਸਭ ਕੁਝ ਸਬੂਤ ਸਾਹਮਣੇ ਆ ਪੁਲਿਸ ਦੇ, ਪੁਲਿਸ ਕੁਝ ਨਹੀਂ ਉਹ ਕਰ ਰਹੀ, ਨਾ ਉਹਨਾਂ ਮੁਲਜ਼ਮਾਂ ਨੂੰ ਫੜ ਰਹੀ ਆ ਤੇ ਨਾ ਹੀ ਕੋਈ, ਉਲਟ ਸਗੋਂ ਸਾਨੂੰ ਡਰਾਇਆ ਧਮਕਾਇਆ ਜਾ ਰਿਹਾ ਤੇ ਸਾਡੇ ਤੇ ਹੀ ਬੰਦਿਆਂ ਨੂੰ ਉੱਥੇ ਆਪ ਹੀ ਕੱਟ ਮਾਰ ਕੇ ਇਹਨਾਂ ਨੇ ਦਾਖਲ ਕਰਾ ਕੇ ਤੇ ਉਲਟ ਸਾਡੇ ਤੇ ਪਰਚਾ ਕਰਾਉਣ ਨੂੰ ਇਹ ਕਰਦੇ ਪਏ ਆ।
ਕੀ ਕੀ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਬਸ ਇਹੀ ਕਿ ਆਪਣੇ ਸਮਾਜ ਨੂੰ ਅੱਜ ਇੱਥੇ ਅਸੀਂ ਇੱਥੇ ਇਕੱਠਾ ਕੀਤਾ ਵਾ, ਸਾਰੇ ਸਮਾਜ ਨੂੰ ਆਪਣੀ ਗੱਲ ਰੱਖੀ ਆ। ਜੇ ਤਾਂ ਹਫਤੇ ਦੇ ਵਿੱਚ ਵਿੱਚ ਜਾਂ ਚਾਰ ਦਿਨ- ਚਾਰ ਪੰਜ ਦਿਨਾਂ ਦੇ ਵਿੱਚ ਇਹਨਾਂ ਨੇ ਉਹ ਮੁਲਜ਼ਮ ਨਾ ਫੜੇ ਤੇ ਫਿਰ ਅਸੀਂ ਅਸੀਂ ਰੋਡ ਵੀ ਜਾਮ ਕਰਾਂਗੇ, ਅਸੀਂ ਧਰਨੇ ਵੀ ਲਾਵਾਂਗੇ ਤੇ ਅਸੀਂ ਪੰਜਾਬ ਵੀ ਬੰਦ ਕਰਾਵਾਂਗੇ।
ਅ, ਇਹ ਭਾਜੀ ਪਿਛਲੇ ਦਿਨੀ ਤੁਹਾਡੇ ਚੈਨਲ ਤੇ ਵੀ ਖਬਰ ਚੱਲੀ ਸੀ ਕਿ ਸ਼ੰਕਰ ਦੇ ਨਾਮ ਦਾ ਜਿਹੜਾ ਨੌਜਵਾਨ ਹੈ ਸਾਡੇ ਦਸੂਹੇ ਦਾ, ਉਹਦੇ ਪਰਿਵਾਰ ਦੇ ਉੱਤੇ ਇੱਕ ਹਮਲਾ ਹੋਇਆ ਸੀ, ਜਿਸ ਦੇ ਵਿਰੋਧ ਦੇ ਵਿੱਚ ਉਸ ਦਿਨ ਸਾਰਿਆਂ ਨੇ ਅ, ਸ਼ਹਿਰ ਵਾਸੀਆਂ ਨੇ ਹਾਅ ਦਾ ਨਾਅਰਾ ਮਾਰਿਆ ਸੀਗਾ ਤੇ ਪੁਲਿਸ ਪ੍ਰਸ਼ਾਸਨ ਨੇ ਕਿਹਾ ਸੀ ਕਿ ਇਹਦੀ ਆਪਾਂ ਕਾਰਵਾਈ ਕਰਾਂਗੇ। ਪਰ ਹੋਇਆ ਕੀ, ਜਿਵੇਂ ਸਮੇਂ ਬੀਤ ਗਿਆ, ਪੁਲਿਸ ਪ੍ਰਸ਼ਾਸਨ ਨੇ ਇਹਦੇ ਵੱਲੋਂ ਤੇਈ ਚੌਵੀ ਦਾ ਪਰਚਾ ਤੇ ਦੂਸਰੀ ਧਿਰ ਵੱਲੋਂ ਜਿਨ੍ਹਾਂ ਨੇ ਆਪਣਾ ਪਰਚਾ ਆਪ ਆਪਣੇ ਕੱਟ ਲਾਏ ਹੈ, ਉਹਨਾਂ ਵੱਲੋਂ ਛੱਬੀ ਦਾ ਪਰਚਾ ਬਣਾਉਣ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕੀਤੀ ਹੈ, ਜਿਸ ਦੇ ਵਿਰੋਧ ਦੇ ਵਿੱਚ ਅੱਜ ਪੂਰਾ ਸਮਾਜ ਇਕੱਠਾ ਹੋਇਆ ਸੀ ਔਰ ਸਾਰਿਆਂ ਨੇ ਸਾਂਝੇ ਰੂਪ ਦੇ ਵਿੱਚ ਇਹ ਗੱਲ ਕਹੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਇਸ ਪੂਰੇ ਮਸਲੇ ਦੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ। ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜਿਹੜਾ ਪਰਚਾ ਜਿੱਥੇ ਬਣਦਾ ਹੈ ਉੱਥੇ ਕਰਨਾ ਚਾਹੀਦਾ। ਪਰ ਮੇਰਾ ਸਵਾਲ ਇੱਕ ਮੌਕੇ ਦੀ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਹੈ ਕਿ ਜਦੋਂ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਕਿ ਬੰਦੇ ਡਾਟ ਲੈ ਕੇ ਹਮਲਾ ਕਰ ਰਹੇ ਹੈ, ਉਸ ਤੋਂ ਬਾਅਦ ਦੂਸਰੀ ਧਿਰ ਦੇ ਉੱਤੇ ਪਰਚਾ ਕਰ ਦੇਣਾ ਕਿਤੇ ਨਾ ਕਿਤੇ ਭਾਰਤ ਦੇ ਸੰਵਿਧਾਨ ਦੇ ਨਾਲ ਔਰ ਲੋਕਤੰਤਰਿਕ ਵਿਵਸਥਾ ਦੇ ਨਾਲ ਜਿਹੜਾ ਹੈ ਉਹ ਧੱਕਾ ਹੈ। ਇਸ ਕਰਕੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਪੁਲਿਸ ਇਸ ਪੂਰੇ ਮਸਲੇ ਦੀ ਨਿਸ਼ਪਕਸ਼ ਜਾਂਚ ਕਰੇ ਔਰ ਸ਼ੰਕਰ ਨੂੰ ਜਿਹੜਾ ਇਨਸਾਫ ਹੈ ਉਹ ਦਵਾਇਆ ਜਾਵੇ।
ਇਹ ਇਕੱਲਾ Valmiki ਸਮਾਜ ਨੂੰ ਇਕੱਠ ਨਹੀਂ ਸੀ, ਇਹ ਉਸ ਭਾਈਚਾਰੇ ਦਾ ਇਕੱਠ ਸੀ ਜਿਹੜਾ ਜ਼ੁਲਮ ਦੇ ਖਿਲਾਫ ਲੜਾਈ ਲੜ ਸਕਦਾ ਹੈ। ਸ਼ੰਕਰ ਜੀ ਦੇ ਪਰਿਵਾਰ ਨਾਲ ਤੁਹਾਨੂੰ ਪਤਾ ਧੱਕਾ ਹੋਇਆ। ਸ਼ੰਕਰ ਜੀ ਆਮ ਆਦਮੀ ਪਾਰਟੀ ਦੇ ਨਹੀਂ ਹੈਗੇ, ਇਸ ਕਰਕੇ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ। ਪਰਿਵਾਰ ਦੀ ਕੁੱਟਮਾਰ ਕੀਤੀ ਗਈ ਹੈ, ਮਾਤਾਵਾਂ ਭੈਣਾਂ ਦੀ, ਉਹਨਾਂ ਦੇ ਸ਼ੰਕਰ ਦੀ ਭਰਜਾਈ ਦੀ ਤੇ ਵਾਈਫ ਦੀ ਕੁੱਟਮਾਰ ਕੀਤੀ ਗਈ ਹੈ। ਸਾਰੇ ਸ਼ਹਿਰ ਨੂੰ ਪਤਾ ਹੈ, ਉਹਨਾਂ ਦੇ ਬੇਟੇ ਦੀ ਵੀ ਕੁੱਟਮਾਰ ਕੀਤੀ ਗਈ ਹੈ ਨਾ, ਛੋਟੇ ਬੱਚੇ ਵੀ ਨਹੀਂ ਛੱਡੇ ਗਏ। ਸਾਰੇ ਸ਼ਹਿਰ ਨੂੰ ਪਤਾ ਹੈ ਕਿ ਧੱਕਾ ਹੋਇਆ ਹੈ। ਹੁਣ ਐਮਐਲਏ ਸਾਹਿਬ ਨੇ ਤਾਂ ਬਦਲਾਵ ਦਾ ਕਹਿ ਕੇ ਆਪਣੀ ਸਰਕਾਰ ਬਣਾ ਲਈ, ਪਰ ਇਹ ਕਿਆ ਗੁੰਡਾਗਰਦੀ ਬਦਲਾਵ, ਇਹ ਬਦਲਾਵ ਆ ਕਿ ਗੁੰਡਾਗਰਦੀ ਆਪਾਂ ਸ਼ਹਿਰ 'ਚ ਗੁੰਡਿਆਂ ਕੋਲੋਂ ਕਰਵਾਈਏ? ਜਿਹੜੇ ਗੁੰਡਿਆਂ ਨੇ ਕੱਟ ਲਗਾਇਆ ਸੀਗਾ ਝੂਠਾ, ਉਹਦੀ ਕੋਈ ਜਾਂਚ ਨਹੀਂ ਕੀਤੀ ਗਈ। ਉਸ ਕੱਟ ਦੇ ਆਧਾਰ ਤੇ ਇਹ ਸ਼ੰਕਰ ਦੇ ਪਰਿਵਾਰ ਤੇ ਛੱਬੀ ਦਾ ਪਰਚਾ ਕਰ ਦਿੱਤਾ ਗਿਆ ਤੇ ਸ਼ੰਕਰ ਨੂੰ। ਹਾਂਜੀ, ਹੁਣ ਸਾਡੀ ਮੰਗ ਇਹ ਆ ਕਿ ਇਨਸਾਫ ਦਿੱਤਾ ਜਾਵੇ। ਜੇ ਪੁਲਿਸ ਇਨਸਾਫ ਨਹੀਂ ਕਰਦੀ ਤੇ ਅਸੀਂ ਸ਼ੰਕਰ ਜੀ ਦੇ ਹੱਕ 'ਚ ਸਾਰੇ ਸ਼ਹਿਰ ਨੂੰ ਲੈ ਕੇ ਜਿੱਥੇ ਵੀ ਸਾਡਾ ਪ੍ਰੋਗਰਾਮ ਬਣਿਆ ਉੱਥੇ ਧਰਨਾ ਦੇਵਾਂਗੇ ਤੇ ਇਨਸਾਫ ਦੀ ਲੜਾਈ ਲੜਾਂਗੇ।